ਮੀਡੀਆ ਅੰਦਰ ਨਹੀਂ ਕੋਈ ਜਾਊਗਾ, ਜਿੰਨੇ ਕੋਈ ਫੋਟੋ ਫੋਟੋ ਖਿੱਚਣੀ ਇੱਥੇ ਖਿੱਚ ਲਓ। ਮੀਡੀਆ ਨਹੀਂ ਅੰਦਰ ਜਾਊਗਾ, ਇੱਥੇ ਫੋਟੋ ਖਿਚਾ ਲਾ ਆਪਣਾ।
ਚਲੋ ਯਾਰ। ਹਾਂਜੀ ਸਰ, ਅੱਜ ਤੁਸੀਂ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੋ ਤੁਸੀਂ?
ਹਾਂਜੀ, ਵਧੀਆ ਸਰ।
ਚੜ੍ਹਦੀ ਕਲਾ ਚੋਂ ਸਭ ਵਧੀਆ?
ਬਿਲਕੁਲ ਬਿਲਕੁਲ।
ਮਿਹਰਬਾਨੀ।
ਫਿਲਮ ਆ ਰਹੀ ਤੁਹਾਡੀ ਹਰਿਮੰਦਰ ਸਾਹਿਬ ਦਾ।
ਮੱਥਾ ਤਾਂ ਵੈਸੇ ਹੀ ਟੇਕ ਆਉਣਾ ਹੀ ਆ ਜੀ ਹਮੇਸ਼ਾ, ਉਦਾਂ ਹੀ ਮੱਥਾ ਟੇਕਣ ਆਏ ਆ। ਹਾਂਜੀ, thank you, thank you ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦਰਸ਼ਕਾਂ ਨੂੰ ਇਹ ਹੈ ਜੀ, ਦੇਖਣਗੇ ਫਿਲਮ ਜਾ ਕੇ ਦੇਖੋ, ਵਧੀਆ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਦੇਖਣ, ਪਰਿਵਾਰਕ ਫਿਲਮ ਹੈ।
ਸਰ, ਜਿਹੜਾ ਅਹ, ਦਲਜੀਤ ਭਾਈ ਦੀ ਫਿਲਮ
ਜੀ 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 ਮੈਂ ਕੱਲ ਵੀ ਦੱਸਿਆ ਸੀ ਪ੍ਰੈਸ ਕਾਨਫਰੰਸ, ਮੈਨੂੰ ਲੱਗਦਾ ਜਿਹੜੀਆਂ ਪਹਿਲਾਂ ਫਿਲਮਾਂ ਸ਼ੂਟ ਹੋਈਆਂ ਨੇ ਉਹਨਾਂ ਦੀ ਤਾਂ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਜੀ, ਰਿਲੀਜ਼ ਹੋਣੀ ਚਾਹੀਦੀ ਹੈ ਕਿਉਂਕਿ ਪ੍ਰੋਡਿਊਸਰ ਦੇ ਪੈਸੇ ਲੱਗੇ ਹੋਏ ਨੇ ਬਹੁਤ, ਉਹਨਾਂ ਨੂੰ ਰਿਲੀਜ਼ ਕਰਨ ਦੇਣੀ ਚਾਹੀਦੀ ਸੀ।
ਅਹ, ਪਹਿ- ਪਹਿਲਾ ਟੂਰ ਸਟਾਰਟ ਹੈ ਤਾਂ ਹਰਿਮੰਦਰ ਸਾਹਿਬ ਨਤਮਸਤਕ ਹੋਏ, ਬਾਪੂ ਜੀ ਦਾ ਆਸ਼ੀਰਵਾਦ ਲੈਣ ਆਏ ਹੋ।
ਬਹੁਤ ਵਧੀਆ ਗਿੱਪੀ ਜੀ।
ਜੀ ਜੀ ਬਸ ਇਹ ਜੀ, ਹਮੇਸ਼ਾ ਆਉਂਦੇ ਆ ਜਦੋਂ ਵੀ ਕੋਈ ਕੰਮ ਸ਼ੁਰੂ ਕਰੀਦਾ ਵਾ, ਹਮੇਸ਼ਾ ਮੱਥਾ ਟੇਕ ਕੇ ਸ਼ੁਰੂ ਕਰੀਦਾ ਵਾ। ਸੋ ਪਹਿਲਾਂ ਵੀ ਆਏ ਸੀ, ਜਦੋਂ ਸ਼ੁਰੂਆਤ ਕੀਤੀ ਸੀ ਫਿਲਮ, ਹੁਣ ਰਿਲੀਜ਼ ਹੋਣ ਲੱਗੀ ਹੈ, ਆਸ਼ੀਰਵਾਦ ਲੈਣ ਆਏ।
ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਜਿਹਦੇ ਵਿੱਚ ਕਿਹਾ ਜਾ ਰਿਹਾ ਕਿ ਕਿਸੇ ਦੇ ਵੀ ਘਰ ਵੀ ਆਵਾਂਗੇ, ਕਿਸੇ ਕੰਸਰਨ, ਉਹਦਾ ਕੀ ਰਾਜ, ਉਹ ਦੱਸੋ ਇੱਕ ਵਾਰੀ ਪਲੀਜ਼।
ਹਾਂ ਬਿਲਕੁਲ ਆਵਾਂਗੇ ਜੀ। ਨਹੀਂ ਨਹੀਂ, ਕੁਛ ਨਹੀਂ, ਹਰ ਵਾਰੀ ਪ੍ਰਮੋਸ਼ਨਾਂ ਕਰਦੇ ਆ ਕਿਸੇ ਕਿਸੇ ਤਰੀਕੇ ਨਾਲ। ਐਤਕੀ ਸਾਨੂੰ ਲੱਗਿਆ ਕਿ ਯਾਰ ਜਿਹੜੇ ਵਿਚਾਰੇ ਇੰਨੀ ਟਾਈਮ ਤੋਂ ਸਾਨੂੰ ਮਿਲਦੇ ਆ, ਫੋਨ ਕਰਦੇ ਆ, ਸਾਰੇ ਉਹਨਾਂ ਦੇ ਘਰੇ ਜਾਈਏ। ਤੇ ਐਤਕੀ ਅਸੀਂ ਪਾਇਆ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਬੁਲਾਇਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮੈਕਸਿਮਮ ਲੋਕਾਂ ਦੇ ਘਰੇ ਜਾ ਸਕੀਏ।
ਸਰਬਾਲਾ ਕਿਹੜਾ ਹੋਏਗਾ ਇਹਦੇ ਵਿੱਚ, ਤੁਸੀਂ ਹੋਗੇ ਕਿ ਐਮੀ ਜੀ?
ਉਹ ਹੁਣ ਤੁਸੀਂ ਫਿਲਮ ਜਾ ਕੇ ਦੇਖਿਓ ਜੀ, ਦੋਨੇ ਹੀ ਆ।
ਆਓ ਜੀ।
ਗਿੱਪੀ ਜੀ, ਕਨਸੈਪਟ ਬਹੁਤ ਵਧੀਆ ਲੈ
ਹੈਲੋ ਜੀ, ਸਤਿ ਸ੍ਰੀ ਅਕਾਲ।
ਤੁਹਾਡਾ ਤਾਂ ਤੁਹਾਡਾ ਤਾਂ ਇਹ ਆ।
ਕੇ ਆ ਰਹੇ ਹੋ, ਰੋਜ਼ ਨੇ ਤੁਸੀਂ ਅਕਾਲ ਲੈ ਕੇ ਆਏ ਹੋ, ਹੁਣ ਵੀ ਕਨਸੈਪਟ Punjab ਦੇ ਵਿੱਚ ਲੈ ਕੇ ਕਾਫੀ ਚਿਰ ਪਸੰਦ ਕੀਤਾ ਜਾ ਰਿਹਾ।
ਚੜ੍ਹਦੀ ਕਲਾ ਜੀ, ਜਿੰਦਾਬਾਦ।
ਇਹ ਉਧਰ ਬਾਹਰ ਦੀ ਕਰ ਲਓ ਜੀ।
ਸੱਟ ਰੋ ਆ, ਕੁੜੀਆਂ ਨੂੰ ਇੱਧਰ ਕੱਢ ਦੋ ਮਾੜਾ।
ਭਾਈ, ਥੋੜਾ ਪਿੱਛੇ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਹੋ? ਥੋੜੇ ਥੋੜੇ ਮਾੜਾ ਪਿੱਛੇ ਹੋ ਜਾਓ, ਕੁੜੀਆਂ ਵੀ ਉੱਪਰ ਆਣਗੀਆਂ।
ਇੱਕ ਮਿੰਟ ਸਾਈਡ ਤੇ।
ਆ ਜਾਓ।
ਹਾਂਜੀ ਹਾਂਜੀ।
ਹੋਰ ਜੀ, ਚੜ੍ਹਦੀ ਕਲਾ, ਠੀਕ ਠਾਕ ਹੋ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੜੀ ਕਰਮ ਵਾਲੀ ਥਾਂ ਤੇ ਖਲੋਤੇ ਆ ਸਾਰੇ ਜਣੇ ਤੇ ਤੁਹਾਡਾ ਧੰਨਵਾਦ, ਤੁਸੀਂ ਇੰਨੀ ਗਰਮੀ ਦੇ ਵਿੱਚੋਂ ਟਾਈਮ ਕੱਢ ਕੇ ਪਹੁੰਚੇ ਜੀ ਤੇ ਬਹੁਤ ਬਹੁਤ ਪਿਆਰ। ਤੇ ਬਸ ਮਹਾਰਾਜ ਅੱਗੇ ਅਰਦਾਸ ਕਰਨ ਆਏ ਆ ਤੇ ਹਫਤੇ ਤੱਕ ਫਿਲਮ ਹੋ ਜਾਣੀ ਰਿਲੀਜ਼ ਤੇ ਬਸ ਇਹੋ ਅਰਦਾਸ ਅਕਾਲ ਪੁਰਖ ਅੱਗੇ ਕਰਨੀ ਸਰਬੱਤ ਦੇ ਭਲੇ ਦੀ ਆਪਾਂ ਸਾਰਿਆਂ ਨੇ।
ਠੀਕ ਹੈ, ਮੱਥਾ ਟੇਕ ਲਿਆ ਫਿਰ ਬਸ।
ਲਗਾਤਾਰ ਹੀ ਪੰਜਾਬੀ ਫਿਲਮਾਂ ਇੱਕ ਤੋਂ ਇੱਕ ਆਈ ਜਾਂਦੀ ਹੈ, ਲੱਗਦਾ ਕਿ ਸਾਊਥ ਨੂੰ ਪਛਾੜ ਤੇ ਜਾਣਾ ਆਉਣ ਵਾਲਾ ਟਾਈਮ।
ਬੜੀ ਨਹੀਂ ਨਹੀਂ ਪਛਾਣਨਾ ਜੀ ਆਪਾਂ ਕਿਸੇ ਨੂੰ ਨਹੀਂ, ਆਪਾਂ ਅਕਾਲ ਪੁਰਖ ਸਾਡੇ ਤੇ ਕਿਰਪਾ ਕਰੇ, ਮਹਾਰਾਜ ਦੀ ਕਿਰਪਾ ਨਾਲ ਤੇ ਆਪਾਂ ਆਪਣੀ ਸੋਹਣੀ ਲੀਹ ਬਣਾਈਏ। ਬਸ ਤੁਹਾਡੇ ਵੀਰਾਂ ਦਾ ਸਾਥ ਰਵੇ ਤੇ ਆਪਾਂ ਅਕਾਲ ਪੁਰਖ ਦੀ ਕਿਰਪਾ ਨਾਲ ਪਹਿਲੇ ਨੰਬਰ ਤੇ ਆ ਜਾਵਾਂਗੇ।
ਹੁਣ ਫਿਲਮ 'ਚ ਸਰਬਾਲਾ ਕੌਣ ਹੋਏਗਾ?
ਇਹ ਫਿਲਮ ਵੇਖਿਓ ਤੁਸੀਂ।
ਇਹ ਭਾਈ ਨੇ ਵੀ ਦੱਸਿਆ, ਇਹ ਵੀ ਦੱਸਿਆ।
ਚਲੋ ਸਾਈਡ ਤੇ।
ਦੋ ਸਾਈਡ ਤੇ।